ਮਾਰਕੀਟ ਜਾ ਕੇ ਅਸੀਂ ਲੈ ਕੇ ਆਏ ਪਹਿਲੋਂ ਸਟਾਕ ਸਾਰਾ ਆਪਦਾ। ਇਹ ਦੁੱਧ ਲੈ ਕੇ ਆਏ ਡੱਬੇ ਵਾਲਾ। ਆਹ ਬੰਦਾ ਹੋਟਲ ਦੇ ਵਿੱਚ ਹੈਗਾ ਤੇ ਸਾਡੀ ਜਾਨ ਬਚੀ ਆ। ਜੇ ਬੰਦਾ ਨਾ ਹੁੰਦਾ ਹੋਟਲ ਦੇ ਵਿੱਚ ਤੇ ਸਾਨੂੰ ਬੜੀ ਤੰਗੀ ਆਉਣੀ। ਇਹਨੂੰ ਹਿੰਦੀ ਆਉਂਦੀ ਹੈ। ਇਹ ਢਾਕਾ ਯੂਨੀਵਰਸਿਟੀ ਦੇ ਨਾਲ ਹੀ ਬਿਲਕੁਲ ਮੰਦਿਰ ਆ। ਮੰਦਿਰ ਬਾਬਾ ਜੀ ਕਿਹੜਾ ਮੰਦਿਰ ਹੈ?
ਕਾਲੀ ਮੰਦਰ ਇਹ ਹਾਈ ਕਮਿਸ਼ਨ ਨੇ ਬਣਾਇਆ।
ਅੱਛਾ, ਕਾਲੀ ਮੰਦਿਰ ਆ। ਆ ਯੂਨੀਵਰਸਿਟੀ ਦੇ ਬਾਹਰ ਪਾਰਕ ਵਾਲੇ ਬੰਨੇ ਤੇ ਚੰਡੀਗੜ੍ਹ ਸਤਾਰਾਂ ਸੈਕਟਰ ਵਾਲਾ ਮਾਹੌਲ ਹੀ ਬਣਿਆ ਪਿਆ ਸਾਰਾ ਹੈ। ਸਤਿ ਸ੍ਰੀ ਅਕਾਲ ਜੀ ਫੇਰ ਸਾਰਿਆਂ ਨੂੰ। ਅੱਜ ਬੰਗਲਾਦੇਸ਼ ਦੇ ਵਿੱਚ ਸਾਡਾ ਦੂਜਾ ਦਿਨ ਆ। ਇਹ ਅਸੀਂ ਲੈ ਕੇ ਆਏ ਪਹਿਲੋਂ ਸਟਾਕ ਸਾਰਾ ਆਪਦਾ। ਇਹ ਦੁੱਧ ਲੈ ਕੇ ਆਏ ਡੱਬੇ ਵਾਲਾ। ਹਾਂ, ਮੈਂ ਕਿਹਾ ਚਾਹ ਬਣਾਵਾਂਗੇ ਘਰ ਵਰਗੀ ਸਪੈਸ਼ਲ। ਥੋੜਾ ਜਿਹਾ ਤੰਗੀ ਹੋਣੀ ਆ, ਮੁਸ਼ਕਲ ਹੋਣੀ ਆ। ਇਹ ਤੇ ਸਾਰਾ ਹੁਣ ਮਟੀਰੀਅਲ ਪਾ ਕੇ ਆ ਜਾਓ ਇੱਧਰ, ਜਗਾੜ ਜਗੂੜ ਲਾ ਕੇ ਚਾਹ। ਤੇ ਹੁਣ ਆਪਾਂ ਤੁਹਾਨੂੰ ਪਤਾ ਵੀ ਚਾਹ ਪੀਣ ਦੇ ਆਪਾਂ ਸ਼ੌਕੀਨ ਹੁੰਦੇ ਆ, ਚਾਹ ਵਧੀਆ ਬਣਾਉਣੀ ਆ। ਆ ਜਾ ਵੀ ਮਿੱਤਰਾ, ਚਾਹ ਤੇਰੀ ਰੈਡੀ ਆ, ਛਕ ਲਾ ਜਾ। ਲਾਗੇ ਲਿਆ ਚਾਹ ਦਾ ਰੰਗ ਦਿਖਾ ਕਰੀ ਹੈਗਾ ਨਾ ਉਹੀ ਜਿਹੜਾ ਆਪਾਂ ਪੀਣੀ ਆ। ਸਵਾਦ ਆ ਜਾਊਗਾ ਚਾਹ ਪੀ ਕੇ, ਫਿਰ ਤੁਰੇ ਰਵਾਂਗੇ ਘੰਟਾ। ਹੈ ਤੁਸੀਂ ਦੱਸ ਦਿਓ ਕਿੰਨੀ ਪੀਣੀ ਹੈ।
ਬਸ ਹੀ।
ਰਸ ਥੋੜ੍ਹੇ ਜਿਹੇ ਇਹਨਾਂ ਦੇ ਚਿੱਟੇ ਜਿਹੇ ਨਹੀਂ, ਕੱਚੇ ਜਿਹੇ
ਹੂੰ ਇਹਨਾਂ ਦੇ ਥੋੜਾ ਡਿਫਰੈਂਟ ਆ।
ਹਨਾ। ਆ ਜਾਓ ਵੀ ਬੈਠਦੇ ਹੁਣ, ਚਾਹ ਦਾ ਲੈਂਦੇ ਆ ਮਜ਼ਾ। ਤੇ ਤੁਸੀਂ ਪਿਆਰੋ ਆਪਣੀ ਚਾਹ ਫੜ ਲਓ ਤੇ ਚਾਹ ਪੀ ਕੇ ਚੱਲਦੇ ਆਪਾਂ ਟਿਕਾਣੇ ਤੇ। ਆ ਜਾਓ। ਦਸ ਨੇ ਦਸਤਾਰ ਸਜਾ ਲਈ ਆ ਤੇ ਗੁਰਦੁਆਰਾ ਸਾਹਿਬ ਜਾਣ ਦੀ ਤਿਆਰੀ ਆ। ਤੇ ਚਲੋ ਜੀ, ਪਾਓ ਹਾਂ ਬੈਗ 'ਚ ਪੈਸੇ। ਆਹ ਸਾਡੀ ਕਰੰਸੀ ਆ। ਅਮੀਰ ਹੋ ਗਏ ਭਾਊ ਅਸੀਂ ਪੂਰੇ ਇੱਥੇ ਆ ਕੇ। ਦੱਸ ਦੇਣੇ ਆ।
ਬਹੁਤ ਜੇ ਮਹਾਰਾਜ ਨੇ ਚੜ੍ਹਦੀ ਕਲਾ ਕਰਤੀ ਆ।
ਮੰਦਾ ਯਾਰ ਮੇਰੇ ਸਾਹ ਆਪਣੇ ਵਾਂਗੂ ਰੰਗ ਰੰਗ ਹੀ ਬੜੇ। ਇਹਨੂੰ ਇਹ 'ਚ ਪਾ ਲਓ ਬੈਗ 'ਚ।
ਇਹ ਬੈਗ 'ਚ ਪਾ ਲੈਂਦੇ ਆ ਪੈਸੇ।
ਇਹ ਸਾਡਾ ਬੰਦਾ ਕੈਸ਼ੀਅਰ ਆ, ਇਹਨੂੰ ਵੱਖਰਾ ਦਿੱਤਾ ਸਿਸਟਮ ਰੱਖਣ ਵਾਸਤੇ ਮਾਇਆ।
ਇਹ ਆਪਾਂ ਡੱਬ ਵਾਲੇ ਬੈਗ 'ਚ ਪਾ ਲੈਂਦੇ ਆ, ਜਿਹਨੂੰ ਪੰਜਾਬੀ ਡੱਬ ਕਹਿੰਦੇ ਆ, ਤੇ ਇਹਨੂੰ ਆਪਾਂ ਪਰਸਨਲ ਪਾਕਟ 'ਚ ਪਾ ਲੈਂਦੇ ਆ।
ਚਲੋ ਚਲੀਏ। ਆਹ ਲਈ ਸੀਗੀ ਅਸੀਂ ਇਹਨਾਂ ਦੇ ਕੋਲੋਂ ਕੈਂਚੀ, ਪਰਨੇ ਦੀ ਥੋੜੀ ਸੈਟਿੰਗ ਕਰਨ ਵਾਲੀ, ਉਹ ਕੀਤੀ ਅਸੀਂ। ਤੇ ਜਾਂਦੇ ਰਿਸੈਪਸ਼ਨ ਤੇ ਦੇ ਦੇਣੀ ਇਹਨਾਂ ਨੂੰ। ਲੈਂਗੁਏਜ ਦਾ ਬੜਾ ਪੰਗਾ ਇੱਥੇ, ਤੇ ਕਿਸੇ ਕਿਸੇ ਨੂੰ ਹਿੰਦੀ ਆਉਂਦੀ ਆ, ਨਹੀਂ ਤਾਂ ਇਹਦਾ ਫੋਟੋਆਂ ਖਿੱਚ ਕੱਢ ਕੇ ਵਿਖਾਉਣਾ ਪੈਂਦਾ ਵੀ ਕੀ ਲੈਣਾ। ਅਜਵੈਨ ਦਾ ਪੈ ਗਿਆ ਚੱਕਰ ਹੁਣ, ਤੇ ਉਹਨੂੰ ਫੋਟੋ ਵਿਖਾਉਣ ਨਹੀਂ ਪੈਂਦਾ ਹੀ ਆ। ਕਿੱਦਾਂ ਕਰੀਏ, ਗੁਰਦੁਆਰਾ ਸਾਹਿਬ ਤੋਂ ਲੈ ਲਾਂਗੇ ਜਾ ਕੇ ਹੈਂ।
আমি ਮਿਲ ਜੂਗੀ।
ਚਲੋ, ਆਹ ਬੰਦਾ ਹੋਟਲ ਦੇ ਵਿੱਚ ਹੈਗਾ ਤੇ ਸਾਡੀ ਜਾਨ ਬਚੀ ਆ। ਜੇ ਬੰਦਾ ਨਾ ਹੁੰਦਾ ਹੋਟਲ ਦੇ ਵਿੱਚ ਤੇ ਸਾਨੂੰ ਬੜੀ ਤੰਗੀ ਆਉਣੀ। ਇਹਨੂੰ ਹਿੰਦੀ ਆਉਂਦੀ ਆ ਹਨਾ। You can speak Hindi? ਥੋੜਾ ਥੋੜਾ। ਹਾਂ, ਥੋੜਾ ਥੋੜਾ ਆਂਦਾ ਆਉਂਦੀ ਆ। Thank you. Okay. ਇੱਥੇ ਇੱਕ ਗੱਲ ਹੋ ਰਿਹਾ, ਹੋਟਲਾਂ ਨੂੰ ਇਦਾਂ ਆਹ ਲੱਗੇ ਦਰਵਾਜ਼ੇ, ਜਦੋਂ ਕਿਸੇ ਨੇ ਅੰਦਰ ਵੜਨਾ ਜਾਂ ਬਾਹਰ ਨਿਕਲਣਾ, ਆਹ ਖੋਲ੍ਹਣੇ ਖੋਲ੍ਹਣੇ ਆ। ਇਹ ਪੱਕੇ ਲੋਕ ਲੱਗੇ ਇਹਨਾਂ ਦੇ। ਤੇ ਆਹ ਬਾਹਰ ਪੁਲਿਸ ਦੀ ਗੱਡੀ ਹਰ ਇੱਕ ਹੋਟਲ ਦੇ ਬਾਹਰ ਖੜੀ ਹੁੰਦੀ ਆ। ਤੇ ਉਹ ਸਾਡੀ ਗੱਡੀ ਆ ਗਈ ਆ ਜਿਹੜੀ ਅਸੀਂ ਊਬਰ ਤੇ ਕੀਤੀ ਸੀ। ਆ ਜਾਓ ਆ ਜਾਓ। ਇਹ ਵਾਲੀ ਗੱਡੀ ਅਸੀਂ ਕੀਤੀ ਸੀ ਊਬਰ ਤੇ, ਟੋਇਟਾ ਦੀ ਐਲੀਓਨ।
ਇਹ ਗੱਡੀ ਸਾਡੀ ਆ ਗਈ ਹੈ, ਸਾਨੂੰ ਲੈ ਕੇ ਜਾਵੇਗੀ ਹੁਣ ਗੁਰਦੁਆਰਾ ਸਾਹਿਬ। ਇਹ ਸਾਡੇ ਹੋਟਲ ਦੇ ਨਾਲ ਬਿਲਕੁਲ ਦੋ ਕੁ ਮਿੰਟ ਦੀ ਵਾਕ ਆ। ਇਹ ਅਮਰੀਕਨ ਐਮਬੈਸੀ ਆ। ਆ ਜਿੰਨੇ ਇਹਨਾਂ ਦੇ ਰਿਕਸ਼ੇ ਆ, ਇਹ ਵੇ ਬੈਟਰੀਆਂ ਲਵਾਈਆਂ ਜਵਾਨਾਂ ਨੇ ਇਹਨਾਂ ਨੂੰ। ਇਹ ਇੱਥੋਂ ਦੀ ਕਾਰਡ ਹੀ ਇਹਨਾਂ ਦੀ। ਇੱਧਰ ਇਹ ਐਮਬੈਸੀ ਹੈਗੀ ਆ ਫਰਾਂਸ ਦੀ, ਤੇ ਫਰਾਂਸ ਦੇ ਬਿਲਕੁਲ ਆਪੋਜ਼ਿਟ ਹੈਗੀ ਆ ਇੱਧਰ America the embassy. Total area embassy area, okay.
Side.
ਆ all country embassy here, Turkey.
Turkey. Turkey embassy.
Okay. This area is very neat and clean.
Mm.
American, Canada, High Commission of Canada.
Mm, American. Canada.
ਇਹ ਹੈ ਜੀ ਕੈਨੇਡਾ ਦੀ ਐਮਬੈਸੀ।
ਦਾ ਵੀ ਹੈਗਾ ਸੀਗਾ ਪਿੱਛੇ ਸਵਿਸ
ਕਿਹੜਾ? ਹਾਂ, ਸਵਿਸ ਬ੍ਰਾਂਡ ਤੇ ਚਲੋ ਠੀਕ ਆ, ਸਾਰੇ ਹੈਗਾ ਹੀ ਆ, ਨਾਰਮਲੀ ਪਿਆ ਬਣ ਗਿਆ ਹੁਣ ਤੇ।
This one Hotel Sheraton.
Shirt.
ਸੈਰਾਡੋਨ, Okay, ਸੈਰਾਟੋਨ ਹੋਟਲ।
Sheraton.
ਗੱਡੀਆਂ ਦਾ ਇੱਥੇ ਮੇਰੇ ਹਿਸਾਬ ਨਾਲ ਤੇ ਇਸੇ ਰਿਕਾਰਡ ਆ, ਮੰਨਣਾ ਪਊਗਾ। ਗੱਡੀਆਂ ਟੋਇਟਾ, ਆਹ ਨਾਮ ਮੈਂ ਚਲੋ ਵੇਖਿਆ ਨਹੀਂ ਕਿਹੜਾ ਵਾ, ਕਿਹੜੀ ਕੀ ਆ, ਕਲਗਰ, ਕਲਗਰ ਲਿਖਿਆ, ਟੋਇਟਾ ਕਲਗਰ ਕੁਛ ਇਦਾਂ ਕਰਕੇ। ਤੇ ਗੱਡੀਆਂ ਦਾ ਵਧੀਆ ਸਿਸਟਮ ਆ। ਪੁਰਾਣੀ ਜੀ ਗੱਡੀ ਆ, ਆ ਵੀ ਕੋਈ ਹੈਗੀ ਟੋਇਟਾ ਦੀ ਆ। ਸੈਰਾਟਨ ਢਾਕਾ। ਇਹ ਹੋਟਲ ਬਹੁਤ ਮਹਿੰਗਾ, ਉਦੋਂ ਸਰਚ ਕਰਦੇ ਆ, ਪਰ ਨਾਈਟ ਸੋਲਾਂ ਸਤਾਰਾਂ ਹਜ਼ਾਰ ਦਾ ਪੈਂਦਾ।
Banani.
ਬਨਾਨੀ, ਬਨਾਨੀ, ਇਹ ਬਨਾਨੀ ਏਰੀਆ, ਏਰੀਆ ਦਾ ਨਾਮ ਆ ਬਨਾਨੀ।
This one Banani.
ਵਾਲਟ ਨਵਤੇਜ ਸਿਆਂ, ਜੇ ਆਪਾਂ ਉਧਰਲਾ ਏਰੀਆ ਘੁੰਮਦੇ ਰਹਿੰਦੇ ਤੇ ਆਪਣੇ ਦਿਮਾਗ ਦੇ ਵਿੱਚ ਉਹੀ ਇਮੇਜ ਬਣੀ ਵੀ ਬੰਗਲਾਦੇਸ਼ ਇਦਾਂ ਦਾ ਹੀ ਆ।
ਬਿਲਕੁਲ, ਇੱਥੇ ਤੇ
ਇੱਧਰ ਆ ਕੇ ਪਤਾ ਲੱਗਾ ਵੀ ਬੰਗਲਾਦੇਸ਼ ਵਧੀਆ ਵੀ ਆ, ਨੀਟ ਐਂਡ ਕਲੀਨ ਆ। ਨਾਲੇ ਯਾਰ ਗੱਲ ਹੋ ਰਿਹਾ ਨਾ, ਇੱਥੋਂ ਸਾਰੀ ਦੁਨੀਆ ਦੇ ਵਿੱਚ ਕੱਪੜਾ ਜਾਂਦੇ ਆ। ਸੱਤਰ ਤੋਂ ਅੱਸੀ ਪਰਸੈਂਟ ਜਿੰਨਾ ਕੱਪੜਾ ਆਪਾਂ ਪਾ ਕੇ ਦੇਖਿਆ ਜਾਂ ਜਿੰਨਾ ਚੈੱਕ ਕਰੀਦਾ ਵਾ ਸਟੋਰਾਂ ਤੇ, ਤੇ ਜ਼ਿਆਦਾਤਰ ਮੈਂ ਮੇਡ ਇਨ ਬੰਗਲਾਦੇਸ਼ ਹੀ ਲਿਖਿਆ ਹੁੰਦਾ ਵਾ। ਅਮਰੀਕਨ ਈਗਲ ਦੀ ਪਿੱਛੇ ਮਿਲ ਸੀ ਬਹੁਤ ਵੱਡੀ ਇੱਥੇ। ਉਹ ਕਿਹੜੀ ਆ? Land cruiser. ਹਾਂ, ਬੰਗਲਾਦੇਸ਼ ਨੇਵੀ ਦੇ ਕੋਲ ਲੈਂਡ ਕਰੂਜ਼ਰ ਆ ਗੱਡੀ ਵਾਲੀ। ਇਹ ਜਿਹੜਾ ਏਰੀਆ, ਇਹ ਅਸੀਂ ਪਹੁੰਚ ਗਏ ਆ ਢਾਕਾ ਯੂਨੀਵਰਸਿਟੀ ਦੇ ਵਿੱਚ। ਇਹ ਸਾਰੀ ਢਾਕਾ ਯੂਨੀਵਰਸਿਟੀ ਆ। ਇੱਥੇ ਬਿਲਕੁਲ ਗੁਰਦੁਆਰਾ ਸਾਹਿਬ ਦੇ
Mm. Block. <coughs>
this side
This side road block.
and gate close.
Mm.
Gate ਵੀ ਬੰਦ ਆ ਗੁਰਦੁਆਰਾ ਸਾਹਿਬ ਦਾ ਇੱਧਰ ਦੀ, ਤੇ ਰੋਡ ਵੀ ਬਲੌਕ ਆ, ਉੱਪਰ ਉੱਪਰ ਦੀ ਆਉਣਾ ਪਊਗਾ।
Mm. No, the road block. Backside.
ਆਹ ਢਾਕਾ ਯੂਨੀਵਰਸਿਟੀ ਦੀ ਆਰਟਸ ਬਿਲਡਿੰਗ ਆ। ਆ ਜਿੰਨੇ ਮੇਰੇ ਸਾਰਾ ਸਟੂਡੈਂਟਸ ਆ।
ਫੁੱਲ ਲਾਏ ਉਹਨਾਂ ਨੇ ਬੜਾ,
ਆ ਯੂਨੀਵਰਸਿਟੀ ਦੇ ਬਾਹਰ ਪਾਰਕ ਵਾਲੇ ਬੰਨੇ ਤੇ ਚੰਡੀਗੜ੍ਹ ਸਤਾਰਾਂ ਸੈਕਟਰ ਵਾਲਾ ਮਾਹੌਲ ਹੀ ਬਣਿਆ ਪਿਆ ਸਾਰਾ ਹੈ।
ਬੀਬੀਆਂ ਨੇ ਫੁੱਲ ਲਾਏ ਕੰਨਾਂ ਨੇ।
ਇੱਥੋਂ ਲੈਫਟ ਲੈਫਟ ਜਾ ਕੇ ਨਾਲ ਹੀ ਇਸੇ ਹੱਥ ਹੀ ਗੇਟ ਆ ਮੇਰੇ ਹਿਸਾਬ ਨਾਲ ਗੁਰਦੁਆਰਾ ਸਾਹਿਬ ਦਾ। ਲੋਕੇਸ਼ਨ ਤੇ ਇਹੀ ਦਿਖਾ ਰਿਹਾ ਸੀਗਾ। Where is Gurdwara? Straight?
Mm, <coughs> It's blocked. The, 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 this gate is blocked.
ਹੂੰ ਅੱਛਾ, ਨੈਕਸਟ ਗੇਟ ਆ।
Okay, next.
ਸਾਰੇ ਯੂਨੀਵਰਸਿਟੀ ਦੇ ਗੇਟ ਬੰਦ ਆ ਨਾ, ਕਿਉਂਕਿ ਜਿਹੜੀ ਯੂਨੀਵਰਸਿਟੀ ਇਹ ਬਣੀ ਹੈ ਸਾਰੀ ਗੁਰਦੁਆਰਾ ਸਾਹਿਬ ਦੇ ਜਗ੍ਹਾ ਦੇ ਵਿੱਚ ਹੀ ਬਣੀ ਆ। ਪਹਿਲਾਂ ਦੱਸਦੇ ਵੀ ਇਹ ਗੁਰਦੁਆਰਾ ਸਾਹਿਬ ਦੀ ਜਗ੍ਹਾ ਵਾ, ਉਹਦੇ ਵਿੱਚ ਬਣੀ ਹੈ ਯੂਨੀਵਰਸਿਟੀ, ਤੇ ਯੂਨੀਵਰਸਿਟੀ ਦੇ ਨਾਲ ਹੀ ਗੁਰਦੁਆਰਾ ਸਾਹਿਬ ਆਹ ਮੇਨ ਗੇਟ ਆ ਗਿਆ ਗੁਰਦੁਆਰਾ ਸਾਹਿਬ ਦਾ। This is main gate Gurdwara Sahib.
Uh,
ਆ ਆ ਗਿਆ ਜੀ ਗੁਰਦੁਆਰਾ ਸਾਹਿਬ। ਹੁਣ ਚੱਲਾਂਗੇ ਅੰਦਰ, ਗੁਰੂ ਘਰ ਐਂਟਰ ਹੋਵਾਂਗੇ, ਮਿਲਦੇ ਆ ਆਪਣੇ ਸਿੰਘ ਨੂੰ।
ਰਚਿਆ ਹੈ ਰਾਸ। ਤੂੰ ਚੋ ਸੱਜਣ ਮੈਂ ਗਿਆ ਇਹ ਸਿਸ ਅਵਤਾਰ। ਨੈਣ ਮਹਿੰਜੇ ਤਰਸਦੈ ਤਤ ਪਸੀ ਦੀਦਾਰ। ਗਿਆਨ ਧਿਆਨ ਵਿਸਤਰ ਨਾ ਜਾਣਾ ਨਾਹਿ ਨ ਨਿਰਮਲ ਕਰਨੀ। ਸਾਧ ਸੰਗਤ।
ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਹੁਣ ਚੱਲੇ ਫਿਰ ਹੋਟਲ ਨੂੰ। ਤੇ ਮਹਾਰਾਜ ਦੀ ਸਮਾਪਤੀ ਹੋ ਗਈ ਆ ਤੇ ਸੁਖਾਸਨ ਹੋ ਗਿਆ ਵਾ ਤੇ ਦਰਬਾਰ ਬੰਦ ਕਰ ਦਿੱਤਾ। ਤੇ ਇੱਥੋਂ ਅਸੀਂ ਹੁਣ ਗੱਡੀ ਲੈ ਕੇ ਚੱਲੇ ਫਿਰ ਹੋਟਲ ਨੂੰ। ਤੇ ਉੱਥੋਂ ਪਹਿਲਾਂ ਬਾਬਾ ਜੀ ਕਹਿੰਦੇ ਵੀ ਲਾਗੇ ਇੱਕ ਨਾ ਕਾਲੀ ਮੰਦਰ ਆ, ਉਹ ਤੁਹਾਨੂੰ ਦਿਖਾ ਕੇ ਲਿਆਉਣੇ ਆ। ਉਹਨਾਂ ਦੇ ਨਾਲ ਸਾਡਾ ਵਾਹਵਾ ਲਗਾਵ ਆ ਤੇ ਸਾਰੇ ਰਲ ਮਿਲ ਕੇ ਇੱਥੇ ਰਹਿੰਦੇ ਪ੍ਰੇਮ ਪਿਆਰ ਦੇ ਨਾਲ। ਚਲੀਏ ਜੀ ਬਾਬਾ ਜੀ? ਚਲੋ ਡਾਕਟਰ ਸਾਹਿਬ, ਅਸੀਂ ਹੋ ਕੇ ਆ ਗਏ ਜੀ।
ਮੈਂ ਕਾਲੀ ਮੰਦਰ ਦਿਖਾ ਲਊਂ ਜੋ ਇੰਡੀਆ ਨੇ ਦੀਵਾ ਗੋਗਲ ਬਣਾਇਆ ਸਾਰਾ।
ਹਾਂਜੀ, ਬਾਬਾ ਜੀ ਕਹਿ ਰਹੇ ਵੀ ਅਜੇ ਪੂਰਾ ਭੀੜ ਨਹੀਂ ਗੀ ਹੈਗੀ, ਕਿਉਂਕਿ ਛੇ ਤਰੀਕ ਤੱਕ ਵਾ ਛੁੱਟੀਆਂ ਤੇ ਛੇ ਤੋਂ ਬਾਅਦ ਚ ਰਸ਼ ਹੋਣਾ। ਇਥੋਂ ਹਿਸਾਬ ਲਾ ਕੇ ਵੇਖ ਲਓ ਵੀ ਜਦੋਂ ਇੱਥੇ ਰਸ਼ ਹੋਇਆ ਤੇ ਫੇਰ ਕਿਤੇ ਕਿੰਨਾ ਕੁ ਹੋਊਗਾ।
ਅਜੇ ਤਾਂ ਖੁੱਲਿਆ ਨਹੀਂ ਆ।
ਹਾਂ, ਜਦੋਂ ਇੱਥੇ ਰਸ਼ ਹੋਊਗਾ ਫੇਰ ਪਤਾ ਲੱਗੂਗਾ ਵੀ ਰਸ਼ ਕਿੰਨਾ ਗਿਆ। ਉਹ ਇੱਕ ਮਿੰਟ ਭਾਈ ਲੰਘ ਲੈਣ ਦੇ। ਰਿਕਸ਼ਾ ਦਾ ਜ਼ਿਆਦਾ ਜ਼ੋਰ ਲੱਗਦਾ ਇੱਥੇ। ਕਿਉਂ ਨਵਤੇਜ? ਮੈਂ ਰਿਕਸ਼ੇ ਬਹੁਤ ਜ਼ਿਆਦਾ ਇੱਥੇ ਯਾਰ। ਚਲੋ ਜੀ, ਵੇਟ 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 ਵੇਟ, ਲੰਘ ਲੈਣ ਦੇ, ਲੰਘ ਲੈ।
ਕਿੱਥੋਂ ਲਿਆ ਆਪਣਾ ਬੰਦਾ
ਆ ਜਾਓ,
ਸਾਡੇ ਨਾਲ ਰਿਹਾ ਤੂੰ ਵੀ ਕੁੜੀ।
ਗਵਾਚ ਨਾ ਜਾਈ। ਇਹ ਮੈਟਰੋ ਸਟੇਸ਼ਨ ਆ ਬਾਬਾ ਜੀ ਢਾਕਾ ਦਾ। ਤੇ ਇੱਕ ਇੱਧਰ ਨੂੰ ਆ ਜਾਓ ਸਾਈਡ ਤੇ, ਉਹ ਸਟਰੀਟ ਤੇ ਹੋਇਓ ਨਾ ਪਰਲੇ ਬੰਨੇ।
ਇਹ ਢਾਕਾ ਯੂਨੀਵਰਸਿਟੀ ਦੇ ਨਾਲ ਹੀ ਬਿਲਕੁਲ ਮੰਦਿਰ ਆ।
ਇਹ ਇੰਡੀਅਨ ਹਾਈ ਕਮਿਸ਼ਨ ਕਾਲੀ ਮੰਦਰ, ਇਹ ਹਾਈ ਕਮਿਸ਼ਨ ਨੇ ਬਣਾਇਆ ਸੀ, Indian high commission Riva Ganguly ਨੇ।
ਮੰਦਿਰ ਬਾਬਾ ਜੀ ਕਿਹੜਾ ਮੰਦਿਰ ਹੈ? ਅੱਛਾ, ਕਾਲੀ ਮੰਦਿਰ ਆ। High commission, Indian high commission ਨੇ। ਵਾਹ, ਹੁਣ ਆਰਤੀ ਹੁੰਦੀ ਆ ਨਾ।
ਸਾਰਾ ਖਰਚਾ ਸਰਕਾਰ, ਇੰਡੀਅਨ ਸਰਕਾਰ ਨੇ ਕੀਤਾ। ਹਾਂ, ਟਾਈਮ ਹੋ ਗਿਆ।
ਵਾਹ ਜੀ ਵਾਹ।
ਹਾਂ, ਹੁਣ ਸਟਾਰਟ ਹੋਈ ਸਾਢੇ ਸੱਤ, ਆਰਤੀ ਸਮਾਪਤ। ਫਿਰ ਉੱਧਰ ਸਾਰੇ ਮੰਦਰ ਵੱਖਰੇ ਵੱਖਰੇ ਬਣੇ ਆ, ਦੁਰਗਾ ਮਾਂ ਦਾ, ਦੂਜਾ, ਤੀਜਾ, ਆਹ ਸਾਰੇ ਇੰਡੀਅਨ ਸਰਕਾਰ ਨੇ।
ਅੱਛਾ, ਇਹ ਸਾਰੇ ਮੰਦਿਰ ਬਣੇ ਇੱਥੇ ਤੇ ਜੋੜੇ ਇੱਥੇ ਲਾ ਦੇਣੇ ਬਾਹਰ ਹੀ ਆਪਾਂ।
ਨਾ ਲੋੜ ਨਹੀਂ।
ਹਾਂਜੀ, ਵਾਹ। ਇਹ ਢਾਕਾ ਯੂਨੀਵਰਸਿਟੀ ਦੇ ਬਿਲਕੁਲ ਨਾਲ ਹੀ ਬਣਿਆ ਜੀ ਕਾਲੀ ਮੰਦਿਰ। ਅੰਦਰ ਆਰਤੀ ਹੋ ਰਹੀ ਆ, ਬਾਬਾ ਜੀ ਦਰਸ਼ਨ ਕਰਾਉਣ ਲਿਆਏ ਸੀ ਮੰਦਿਰ ਦੇ। ਤੇ ਅਗਲੇ ਬੰਨੇ ਦੁਰਗਾ ਮਾਤਾ ਦਾ ਮੰਦਿਰ ਬਣਿਆ ਨਾਲ ਹੀ। ਤੇ ਇਹ ਬਣਾਇਆ ਸੀਗਾ ਇੰਡੀਅਨ ਹਾਈ ਕਮਿਸ਼ਨ ਨੇ, ਉਹਦਾ ਬੋਰਡ ਵੀ ਲੱਗਾ, ਬਾਬਾ ਜੀ ਦਿਖਾ ਰਹੇ ਨੇ। ਠੀਕ ਆ ਜੀ। ਰੀਕਨਸਟਰਕਟਡ ਆ ਸ਼੍ਰੀ ਸ਼੍ਰੀ ਰਮਨ ਕਾਲੀ ਮੰਦਿਰ, ਰਮਨਾ ਕਾਲੀ ਮੰਦਿਰ ਐਂਡ ਵੈਸਟ ਆਫ ਸ਼ਾਹਬਾਗ ਢਾਕਾ।
ਹਾਂ, ਹਿੰਦੀ ਚ ਆ ਬੰਗਲਾ ਚ।
ਇਹ ਜਦੋਂ ਆਪਣੇ ਸ਼੍ਰੀ ਰਾਮਨਾਥ ਕੋਵਿੰਦ ਸੀ ਪ੍ਰੈਜ਼ੀਡੈਂਟ, ਉਦੋਂ ਬਣਿਆ ਸੀ
ਹਾਂ, ਦੋ ਹਜ਼ਾਰ ਇੱਕੀ ਚ।
ਦੋ ਹਜ਼ਾਰ ਇੱਕੀ।
ਹਾਂ
ਇਹ ਸਾਰੇ ਅੰਦਰ ਮੰਦਿਰ ਹੀ ਬਣੇ ਨੇ, ਤੁਸੀਂ ਕਰ ਲਓ ਦਰਸ਼ਨ ਸਾਰੇ। ਇਹ ਬਾਬਾ ਜੀ ਕਿਹੜਾ ਮੰਦਿਰ ਆ?
ਹੈ
ਇਹ ਮੰਦਿਰ ਕੀ ਲਿਖਿਆ ਨਾਂ ਉੱਤੇ ਬੰਗਲਾ ਜਿਹਾ?
ਇਹ ਖਾਣੇ ਬੁੱਧ ਨਾਥ ਖਾਨੀ ਕਿਆ ਇਸ ਤਰ੍ਹਾਂ ਬਾਲਾਨਾਥ ਸੀ ਸਾਡੇ, ਬਾਲਕਨਾਥ।
ਅੱਛਾ, ਬਾਲਕਨਾਥ, ਬਾਲਕ, ਹਾਂਜੀ ਬਾਲਕਨਾਥ, ਬਾਬਾ ਬਾਲਕਨਾਥ ਜੀ।
ਹਾਂ, ਇਹ ਦੂਜਾ ਵੱਖਰਾ ਵਾ ਜਾਨਕੀ।
ਠੀਕ ਹੈ ਜੀ। ਇਹ ਦੁਰਗਾ ਮਾਤਾ, ਉਹ ਸਾਹਮਣੇ ਦੁਰਗਾ ਮਾਤਾ ਦਾ
ਹਾਂ, ਦੁਰਗਾ ਦਾ ਇੱਕ ਥੱਲੇ ਪਰੇ ਵੱਖਰਾ ਹੈ।
ਉਹ ਕਿਹੜਾ ਪਰੇ ਜਿਹੜਾ ਵਾ?
ਉਹ ਵੀ ਸਾਹਿਬ ਜੀ ਇੱਕ।
ਠੀਕ ਹੈ ਜੀ। ਨਮਸਤੇ ਜੀ, ਨਮਸਤੇ।
ਨਮਸਤੇ ਨਾ ਬਾਲੋ ਅੱਛਾ ਔਰ ਕੈਸੇ ਬੋਲੋ।
ਹਰ ਧਰਮ ਦਾ ਆਪੋ ਆਪਣਾ ਸਤਿਕਾਰ ਹੁੰਦਾ ਆਪਦੇ ਧਰਮ ਪ੍ਰਤੀ, ਜਿੱਦਾਂ ਕੋਈ ਕਰ ਸਕਦਾ।
ਸਾਰੀਆਂ ਪਰਾਲੀ ਦੀਆਂ ਬਣਾ ਕੇ ਉੱਤੇ ਮੁੜ ਕੇ ਮਿੱਟੀ ਨਾਲ ਮੀਨਾ ਕਰਕੇ ਝੱਟੀਆਂ ਹੱਥਾਂ ਨਾਲ ਰਾਤ ਨੂੰ ਕਰ ਦਿੰਦੇ ਆ ਘਰੇ।
ਦੇਖੋ ਕਿੰਨਾ ਸੋਹਣਾ ਆ ਝੌਂਪੜੀਆਂ ਬਣਾ ਕੇ ਵਿੱਚ ਤਸਵੀਰਾਂ ਰੱਖੀਆਂ ਨੇ, ਜਿਹੜੀਆਂ ਮੂਰਤੀਆਂ। ਕੀ ਕਹਿ ਰਹੇ ਤੁਸੀਂ ਬਾਬਾ ਜੀ?
ਇਹ ਸਾਰੀ ਜਿੰਨੀਆਂ ਬਣਾਏ ਕਿ ਨਹੀਂ, ਪਰਾਲੀ ਨਾਲ ਵੱਟ ਕਰਕੇ ਤੇ ਉਹਦੇ ਨਾਲ ਮੁੜ ਕੇ ਮਿੱਟੀ ਦੇ ਨਾਲ ਮੀਨਾ ਕਰਕੇ ਹੱਥਾਂ ਨਾਲ ਸਾਰੀ ਥੱਲੇ ਪਰਾਲੀ ਉੱਤੇ ਮਿੱਟੀ ਚੀਕਣੀ ਔਰ ਉੱਥੇ ਵੀ ਬਣਾਉਣ ਤੁਹਾਨੂੰ ਵਿਖਾ ਦਿੰਦਾ ਵਾਂ।
ਹਾਂਜੀ। ਅੱਛਾ, ਇਹ ਇਹ ਵਾਲੀਆਂ ਜਿੰਨੀਆਂ ਵੀ ਆ। ਓਕੇ, ਚਲੋ ਦੇਖਦੇ ਆ। ਚਲੋ ਹਰ ਹਰ ਕਿਸੇ ਦੇ ਆਪਣੇ ਮਨ 'ਚ ਹੁੰਦਾ ਹੀ ਆ ਵੀ ਅਸੀਂ ਆਪਣੇ ਧਰਮ ਨੂੰ ਜਿੰਨਾ ਸਤਿਕਾਰ ਦੇ ਸਕੀਏ। ਹਰ ਕਿਸੇ ਨੇ ਆਪੋ ਆਪਣਾ ਕਰਦਾ ਹੀ ਆ। ਇਹਨਾਂ ਦਾ ਕੋਈ ਸਿਸਟਮ ਇਦਾਂ ਦਾ ਵਾ ਜਿੱਦਾਂ ਦੇ ਇਹ ਕਰਦੇ ਆ। ਸਾਰੇ ਬੰਨੇ ਰੱਖੀਆਂ ਨਾ।
ਕਾਲੇ ਹਨੂਮਾਨ ਮਿਸਤਰੀ ਇੰਨੇ
ਇਹ ਬਾਬਾ ਜੀ ਸਾਨੂੰ ਵਰਕਸ਼ਾਪ ਦਿਖਾਉਣ ਲਿਆਏ ਨੇ ਕਿ ਜਿੱਥੇ ਜਿੰਨੀਆਂ ਮੂਰਤੀਆਂ ਬਣਦੀਆਂ।
ਪਰਾਲੀ ਆ ਤੇ ਮਿੱਟੀ ਨਾਲ ਤਰਾਸੀਆਂ ਮੁੜ ਕੇ ਇਹਨਾਂ ਨੂੰ ਪੇਂਟ।
ਇਹ ਗਣੇਸ਼ ਜੀ ਦੀ ਆ,
ਹਾਂ, ਫਿਰ ਇਹ ਮਿੱਟੀ ਪੂਰੀ ਕਰਨਾ ਜਿਹਦੇ ਮੁੜ ਕੇ ਪੇਂਟ ਰੰਗ ਥੱਲੇ ਪਰਾਲੀ ਦੇ ਉੱਤੇ ਸਾਈਡਾਂ ਤੇ ਲੱਕੜ ਵਾ।
ਇਹ 'ਚ ਸਾਰੀ ਥੱਲੇ ਪਰਾਲੀ ਲਾਈ ਆ ਤੇ ਉੱਪਰ ਇਹਦੇ ਆ ਜਿਹੜੇ ਆ ਮੇਰੇ ਪੀਓ ਪੀਓਪੀ ਨਹੀਂ, ਇਹ ਸਾਰੀ ਬਾਅਦ ਚ ਇਹਨੂੰ ਰੰਗ ਕਰਨਗੇ।
ਹਾਂ, ਥੱਲੇ ਲੱਕੜ ਪੀ ਪੀ ਕੀਤੀ। ਹਾਂ,
ਓਕੇ,
ਮੂਰਤੀਕਾਰ ਜਿਹੜੇ ਆ ਉਹ ਬਹੁਤ ਹੀ ਆ।
ਬੰਗਲਾਦੇਸ਼ ਵਰਗੀ ਕੰਟਰੀ ਦੇ ਵਿੱਚ ਵੇਖੋ ਖਾਲਸਿਆਂ ਦਾ ਟੌਰ ਆ। ਨਾਲ ਬਾਬਾ ਜੀ ਨੇ ਸਾਨੂੰ ਘੁਮਾਤਾ, ਘੱਟੋ ਘੱਟ ਮੇਰੇ ਹਿਸਾਬ ਨਾਲ ਦੋ ਘੰਟਿਆਂ ਦੇ ਵਿੱਚ ਕਾਫੀ ਕੁਝ ਘੁਮਾਤਾ ਇੱਥੇ ਲਾਗੇ ਬੰਨੇ। ਤੇ ਬਾਬਾ ਜੀ ਕਹਿੰਦੇ ਆ ਵੀ ਛੇ ਤਰੀਕ ਤੱਕ ਈਦ ਦਾ ਕਰਕੇ ਛੁੱਟੀਆਂ ਵਾ ਤੇ ਅਜੇ ਬਿਲਕੁਲ ਰਸ਼ ਨਹੀਂ ਆ, ਤੇ ਪੈਰ ਰੱਖਣ ਦਾ ਅਜੇ ਵੀ ਕਈਆਂ ਥਾਵਾਂ ਤੇ ਜਗ੍ਹਾ ਨਹੀਂ ਹੈਗੀ। ਇਹ ਮੈਂ ਤੇ ਹਿਸਾਬ ਲਾਉਣ ਦਿਆ ਵੀ ਛੇ ਤਰੀਕ ਤੋਂ ਬਾਅਦ ਚ ਕਿੰਨਾ ਕੁ ਰਸ਼ ਹੋ ਜਾਊਗਾ ਇੱਥੇ, ਚੌਂਕਾਂ ਦੇ ਵਿੱਚ ਤੋਂ ਲੰਘਿਆ ਨਹੀਂ ਜਾ ਰਿਹਾ ਅਜੇ। ਇਹਨਾਂ ਵੇਖੋ ਰਿਕਸ਼ਿਆਂ ਨੂੰ ਵੀ ਬੈਟਰੀਆਂ ਲਵਾਈਆਂ ਇਹਨਾਂ ਨੂੰ, ਜਿਹੜੇ ਆਪਾਂ ਉਹ ਪੈਡਲਾਂ ਨਾਲ ਚਲਾਈਦੇ ਆ। ਜਦੋਂ ਬੈਟਰੀ ਖਤਮ ਹੋ ਗਈ ਇਹਦੀ, ਨਾਲ ਹੀ ਇਹਨਾਂ ਦੇ ਮੁੜ ਕੇ ਇਹਨਾਂ ਨੇ ਪੈਡਲਾਂ ਦੇ ਸ਼ੁਰੂ ਕਰ ਦੇਣਾ।
ਇੱਥੇ ਇੱਥੇ ਨੇ ਨਾ ਵੇਲੇ ਸਭ ਬ੍ਰੇਕਾਂ ਮਾਰਦੇ ਆ।
ਫਿਰ ਧੱਕ ਧਮਕੀ ਵਾਲੀ ਗੱਲ ਹੀ ਆ ਗਏ, ਧੱਕੇ ਧੁੱਕੇ ਨਾਲ ਲੰਘਣ ਵਾਲੀ ਗੱਲ ਆ।
ਤੇ ਹੋਰ ਆਹ ਤਾਂ ਲੰਘ ਚੱਲੇ ਨਾ ਛੇ ਤਰੀਕ ਨੂੰ ਅਸੀਂ ਉੱਥੋਂ ਲੈ ਕੇ ਇੱਥੋਂ ਲੈ ਗੱਡੀਆਂ ਦਾ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ
ਹਾਂਜੀ, ਇਹ ਮੈਨੂੰ ਲੱਗਦਾ ਕੋਈ ਮੇਨ ਚੌਕ ਹੀ ਹੈ ਇੱਥੋਂ ਦਾ।
ਤੇ ਹੋਰ ਧਰਨੇ ਸਾਰੇ ਇੱਥੇ ਲੱਗਣੇ, ਇੱਥੇ ਸਪੀਕਰ ਲਾ ਕੇ ਨਾਲ ਸਟੂਡੈਂਟਾਂ ਨੇ।
ਇਹ ਮੜਕਾ ਚੌਕ ਆ ਕਿ ਚੰਡੀਗੜ੍ਹ ਵਾਲਾ?
ਬਸ ਉਹ ਹੀ ਸੇਮ।
ਹਾਂ, ਬਾਬਾ ਜੀ ਕਿੱਧਰ ਆ? ਖਾਲਸਾ ਜੀ ਤਾਂ ਪੂਰੇ ਭੇਤੀ ਹੋਏ ਪਏ ਆ ਤੇ ਇੱਥੋਂ ਦੇ। ਜਿੰਨਾ ਲੋਕਾਂ ਨੇ ਰੌਲਾ ਪਾਇਆ ਗਰੀਬੀ ਦੀ ਰੇਖਾ 'ਚ, ਤੇ ਗੱਡੀਆਂ ਵੇਖ ਕੇ ਤੇ ਨਹੀਂ ਹੈਰਾਨ ਲੱਗਦਾ ਵੀ ਹੈਰਾਨਗੀ ਹੋ ਜਾਂਦੀ ਆ ਵੀ
ਨਾ ਨਾ ਸੱਤਾਂ ਅੱਠਾਂ ਸਾਲਾਂ ਦੇ ਖਤਮ ਹੋ ਗਿਆ ਕੰਮ। ਪਹਿਲਾਂ ਇੰਨਾ ਨਹੀਂ ਸੀ।
ਗਰੀਬੀ। ਗੱਡੀਆਂ ਤੇ ਮੋਟਰਸਾਈਕਲ ਵੇਖ ਕੇ ਤੇ ਗਰੀਬੀ ਲੱਗਦੀ ਨਹੀਂ ਕਿਸੇ ਬੰਨਿਓ। ਹਰ ਅੱਠਵੇਂ ਦਸਵੇਂ ਬੰਦੇ ਦੇ ਕੋਲ ਤੇ ਲੈਂਡ ਕਰੂਜ਼ਰ ਆ ਤੇ ਨਾਲ ਹਾਰਲੇ ਰੱਖੇ ਆ। ਗਰੀਬੀ ਦੇ ਕਿਸੇ ਬੰਨੇ ਹੋਏ ਤਾਂ ਝਲਕਦੀ ਨਹੀਂ ਆ। ਪਰ ਜਿਹੜੇ ਬੰਨੇ ਅਸੀਂ ਪਹਿਲੋਂ ਵੇਖਿਆ ਸੀ, ਉਹ ਬੰਨੇ ਤੇ ਬੜਾ ਲੱਗਦਾ ਸੀ ਵੀ ਬੜਾ ਔਖਾ ਕੰਮ ਲੰਘੂਗਾ, ਕਿੱਦਾਂ ਲੰਘਣਗੇ ਦਸ ਦਿਨ। ਪਰ ਅੱਜ ਤੇ ਰੂਹ ਹੀ ਖੁਸ਼ ਹੋ ਗਈ ਆ, ਕਿਉਂਕਿ ਇਹ ਏਰੀਆ ਸਾਰਾ ਅੰਬੈਸੀ ਏਰੀਆ ਨਾ ਜਿਹੜਾ ਅੱਜ ਇੱਥੇ ਘੁੰਮਦੇ ਆ ਗੁਰਦੁਆਰੇ ਸਾਹਿਬ ਦਾ। ਤੇ ਜਿਹੜੀ ਇਹ ਯੂਨੀਵਰਸਿਟੀ ਆ, ਇਹ ਯੂਨੀਵਰਸਿਟੀ ਗੁਰਦੁਆਰਾ ਸਾਹਿਬ ਦੀ ਜਗ੍ਹਾ ਦੇ ਵਿੱਚ ਬਣੀ ਆ ਤੇ ਨਾਲ ਅਟੈਚ ਆ ਦੋਵੇਂ ਚੀਜ਼ਾਂ। ਇਹ ਮੇਨ ਗੇਟ ਵਾ ਯੂਨੀਵਰਸਿਟੀ ਦਾ, ਆਹ ਵਾਲਾ ਉਹਦੇ ਅੱਗੇ ਆ
ਨਹੀਂ, ਉਹ ਗਾੜੀ ਆ ਆਪਣੇ ਗੁਰਦੁਆਰੇ ਅਗਲੇ ਬੰਨੇ।
ਜਿਹੜੇ ਜਿੱਥੇ ਲੋਕ ਲੱਗੇ ਆ, ਜਿੱਥੇ ਉਹ ਪਾਰਕ ਬਣੀ, ਲੋਕ ਲੱਗੇ ਆ।
ਇਹ ਵੀ ਆ ਢਾਕਾ ਵਿਸ਼ਵ ਆਹੋ, ਇਹ ਵੀ ਆ ਢਾਕਾ ਵਿਸ਼ਵ ਵਿਦਿਆਲਾ, ਇੱਕ ਇੱਧਰ ਆ।
ਓਕੇ, ਗੁਰਦੁਆਰਾ ਸਾਹਿਬ ਤੋਂ ਵਾਪਸੀ ਕਰਕੇ ਪਹੁੰਚ ਚੁੱਕੇ ਹਾਂ ਅਸੀਂ ਹੋਟਲ। ਚਲੋ ਜੀ, ਇੱਥੇ ਕਰਦੇ ਵੀਡੀਓ ਸਮਾਪਤ। ਹੁਣ ਤੁਹਾਨੂੰ ਕਹਿੰਦੇ ਸਾਰਿਆਂ ਨੂੰ ਗੁੱਡ ਬਾਏ, ਕਿਉਂਕਿ ਅਸੀਂ ਆਦਾ ਸਮੁੰਦਰ ਸਮੁੰਦਰ ਕਰੀਏ ਗਰਮ ਤੇ ਸਮੁੰਦਰ ਛਕ ਕੇ ਤੇ ਉਸ ਤੋਂ ਬਾਅਦ ਚ ਅਸੀਂ ਮਾਰਨੇ ਲੇਟੇ, ਤੇ ਫਿਰ ਮਿਲਦੇ ਆ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।